ਕੋਲ, ਇਹਨੂੰ ਦਮਾਦ ਬਣਾਓ। ਮਹਾਰਾਜ ਨੇ ਕੋਲ ਸੱਦਿਆ, ਉਰੇ ਆ। ਭਾਈ ਜੇਠਾ ਜੀ ਹੱਥ ਜੋੜ ਕੇ, ਜੀ ਮਹਾਰਾਜ। ਕਹਿੰਦੇ, ਆਪਣੀ ਨਾਨੀ ਨੂੰ ਭੇਜ ਸਾਡੇ ਕੋਲ। ਨਾਨੀ ਨੂੰ ਬੁਲਾਇਆ, ਹੱਥ ਜੋੜ ਕੇ ਆ ਗਈ। ਉਸ ਵੇਲੇ ਨਾਨੀ ਨੂੰ ਪੁੱਛਦੇ ਨੇ, ਕਹਿੰਦੇ, ਤੂੰ ਪਰਵਰਿਸ਼ ਕੀਤੀ, ਤੂੰ ਪਾਲਿਆ ਹੈ, ਤੇਰੇ ਨਾਲ ਇੱਕ ਬਚਨ ਕਰਨਾ ਹੈ। ਮਹਾਰਾਜ ਹੁਕਮ ਕਰੋ। ਤੇਰੇ ਦੋਹਤਰੇ ਦਾ ਵਰ ਸਾਨੂੰ ਬੀਬੀ ਭਾਨੀ ਵਾਸਤੇ ਚਾਹੀਦਾ, ਅਸੀਂ ਰਿਸ਼ਤਾ ਜੋੜਨਾ ਹੈ। ਸਾਧ ਸੰਗਤ ਜੀ, ਜਦੋਂ ਨਾਨੀ ਨੇ ਆਏਂ ਬਚਨ ਸੁਣਿਆ ਨਾ ਗੁਰੂ ਅਮਰਦਾਸ ਮਹਾਰਾਜ ਦਾ, ਹੱਥ ਜੋੜ ਕੇ ਚਰਨਾਂ ਤੇ ਸਿਰ ਰੱਖ ਕੇ ਰੋਣ ਲੱਗ। ਧਾਹਾਂ ਮਾਰ ਮਾਰ ਰੋਂਦੀ ਨਾਨੀ, ਮੋਢਿਆਂ ਤੋਂ ਫੜ ਕੇ ਮਹਾਰਾਜ ਨੇ ਉੱਤੇ ਠਾਇਆ, ਕਿਉਂ ਰੋਂਦੀ, ਕੀ ਹੋਇਆ ਹੈ? ਕਹਿੰਦੀ, ਸਤਿਗੁਰੂ, ਉਹ ਅਸੀਂ ਘੁੰਗਣੀਆਂ ਵੇਚਣ ਵਾਲੇ ਗਰੀਬ, ਮੇਰਾ ਦੋਹਤਰਾ, ਮਹਾਰਾਜ ਜੀ, ਇੱਕ ਟਾਈਮ ਰੋਟੀ ਖਾ ਲਈਦਾ, ਦੂਜੀ ਟਾਈਮ ਦਾ ਪਤਾ ਨਹੀਂ ਸਾਨੂੰ ਮਿਲਣੀ ਕਿ ਨਹੀਂ ਮਿਲਣੀ। ਅਸੀਂ ਘੁੰਗਣੀਆਂ ਵੇਚਣ ਵਾਲੇ ਗਰੀਬ, ਤੁਸੀਂ ਤਾਜਾਂ ਤਖਤਾਂ ਦੇ ਮਾਲਕ ਮਹਾਰਾਜ, ਮੇਰੇ ਦੋਹਤਰੇ ਲਈ ਵਰ। ਕਹਿੰਦੇ, ਨਹੀਂ ਨਹੀਂ। ਉਦਣ ਤੋਂ ਹੀ ਰੁਪਈਆ ਹੱਥ ਤੇ ਧਰਤਾ। ਕਹਿੰਦੇ, ਬੀਬੀ ਭਾਨੀ ਦਾ ਤੁਹਾਡੇ ਦੋਹਤਰੇ ਭਾਈ ਜੇਠੇ ਨਾਲ ਨਿਕਾਹ ਪੱਕਾ। ਸਾਧ ਸੰਗਤ, ਆਏਂ ਸਮਾਂ ਲੰਘਦਾ ਜਾਂਦਾ ਹੈ, ਉੱਥੇ ਹੀ ਸੇਵਾ ਕਰਦੇ ਨੇ, ਦਮਾਦ ਬਣ ਗਏ। ਜਦੋਂ ਉੱਥੇ ਆਏਂ ਸੇਵਾ ਕਰਦੇ ਨੇ, ਸਾਰੇ ਪਾਸੇ ਰੌਲਾ ਪੈ ਗਿਆ, ਘੁੰਗਣੀਆਂ ਵੇਚਣ ਵਾਲਾ ਗੁਰੂ ਅਮਰਦਾਸ ਮਹਾਰਾਜ ਨੇ ਦਮਾਦ ਬਣਾ ਲਿਆ। ਇੰਨੀ ਨਿਮਰਤਾ 'ਚ ਰਹਿ ਕੇ ਸੇਵਾ ਕਰਦੇ ਨੇ। ਸਾਧ ਸੰਗਤ ਜੀ, ਇੱਕ ਦਿਨ ਕੀ ਹੋਇਆ, ਜਦੋਂ ਪਿੰਡ ਵਾਲਿਆਂ ਨੂੰ ਪਤਾ ਲੱਗਿਆ, ਸ਼ਰੀਕੇ ਨੂੰ ਪਤਾ ਲੱਗਿਆ, ਗੁਰੂ ਅਮਰਦਾਸ ਮਹਾਰਾਜ ਦਾ ਦਮਾਦ ਜੇਠਾ, ਨਾ ਮਾਂ ਸਿਰ ਤੇ, ਨਾ ਪਿਓ ਸਿਰ ਤੇ। ਉਹ ਗੁਰੂ ਅਮਰਦਾਸ ਨੇ ਵੇਖਿਆ ਕੀ ਉਹਦੇ 'ਚ, ਉਹਦਾ ਕੀ ਬਣਨਾ ਸੀ? ਸ਼ਰੀਕਾ ਕਹਿੰਦਾ ਹੈ, ਉਹਨੂੰ ਕਿਹਨੇ ਕੁੜੀ ਦੇਣੀ ਸੀ? ਕੀ ਹੋ ਗਿਆ? ਸਾਧ ਸੰਗਤ ਜੀ, ਲਾਲਚ ਦੇ ਮਾਰੇ, ਗੁਰੂ ਅਮਰਦਾਸ ਮਹਾਰਾਜ ਦੀ ਸ਼ਖਸੀਅਤ ਬੜੀ ਵੱਡੀ ਸੀ, ਲਾਲਚ ਦੇ ਮਾਰੇ ਕਹਿੰਦੇ, ਵੇਖੀਏ ਤਾਂ ਸਹੀ ਜਾ ਕੇ, ਹੱਕ ਜਤਾਈਏ। ਸਾਧ ਸੰਗਤ, ਉਸ ਵੇਲੇ ਆ ਗਏ, ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕਿਆ। ਜਾਂਦੇ ਹੋ, ਮਹਾਰਾਜ ਦੇ ਚਰਨਾਂ 'ਚ ਸਿਜਦਾ ਕਰਕੇ ਬਹਿ ਗਏ। ਜਦੋਂ ਮੱਥਾ ਟੇਕਿਆ, ਆਖ ਕੋਈ ਕਹਿੰਦਾ, ਮੈਂ ਜੇਠੇ ਦਾ ਚਾਚਾ, ਮੈਂ ਜੇਠੇ ਦਾ ਤਾਇਆ, ਜੇਠਾ ਸਾਡਾ ਬੱਚਾ ਹੈ।
ਭਾਈ ਜੇਠਾ ਕਿੱਥੇ? ਕਿੱਥੇ ਵੇ ਜੇਠਾ? ਅਸੀਂ ਮਿਲਣਾ ਚਾਹੁੰਦੇ ਹਾਂ। ਸਾਧ ਸੰਗਤ ਜੀ, ਅਸੀਂ ਮਿਲਣਾ ਚਾਹੁੰਦੇ ਆ। ਜਦੋਂ ਐ ਕਿਹਾ, ਫਿਰ ਬਾਬਾ ਬੁੱਢਾ ਸਾਹਿਬ ਨੂੰ ਬੁਲਾਇਆ ਗੁਰੂ ਅਮਰਦਾਸ ਮਹਾਰਾਜ ਨੇ। ਬਾਬਾ ਬੁੱਢਾ ਸਾਹਿਬ ਨੂੰ ਬੁਲਾ ਕੇ ਕਹਿੰਦੇ, ਬਾਬਾ ਜੀ, ਭਾਈ ਜੇਠਾ ਜੀ ਨੂੰ ਮਿਲਾ ਦਿਓ, ਇਹ ਮਿਲਣ ਆਏ ਨੇ ਭਾਈ ਜੇਠੇ, ਉਹਨਾਂ ਦੇ ਜੱਦੀ ਪਿੰਡੋਂ ਆਏ ਨੇ। ਸਤ ਬਚਨ ਮਹਾਰਾਜ। ਜਦੋਂ ਮਿਲਾਉਣ ਲੈ ਕੇ ਗਏ, ਸੁਣਿਓ, ਜਦੋਂ ਮਿਲਾਉਣ ਲੈ ਕੇ ਗਏ ਭਾਈ ਜੇਠਾ ਜੀ ਨੂੰ, ਤੇ ਭਾਈ ਜੇਠਾ ਜੀ, ਸਾਧ ਸੰਗਤ ਜੀ, ਐ ਜੋੜਿਆਂ 'ਚ ਬੈਠੇ ਤੇ ਜੋੜੇ ਝਾੜਦੇ, ਸੰਗਤਾਂ ਦੇ ਜੋੜੇ ਝਾੜਦੇ। ਕੋਲ ਬਜ਼ੁਰਗ ਬੈਠੇ ਨੇ, ਉਹਨਾਂ ਦੀ ਲੱਤਾਂ ਦੀ ਮੁੱਠੀ ਚਾਪੀ ਕਰਦੇ ਨੇ, ਟੋਕਰਾ ਚੁੱਕ ਕੇ ਲੰਗਰ ਵਿੱਚ ਸੇਵਾ ਕਰਦੇ ਨੇ। ਜਦੋਂ ਆਏ ਸੇਵਾ ਕਰਦਿਆਂ ਵੇਖਿਆ, ਬਾਬਾ ਬੁੱਢਾ ਜੀ ਨੇ ਵਿਖਾਤਾ, ਉਹ ਭਾਈ ਜੇਠਾ ਜੀ। ਸਾਧ ਸੰਗਤ ਜੀ, ਵਾਪਸ ਆ ਗਏ। ਆ ਕੇ ਗੁਰੂ ਅਮਰਦਾਸ ਮਹਾਰਾਜ ਨੂੰ ਭੜਕ ਗਏ ਮਹਾਰਾਜ ਤੇ। ਮਹਾਰਾਜ ਕਹਿੰਦੇ, ਭਾਈ, ਉਹ ਕੀ ਹੋਇਆ ਤੁਹਾਨੂੰ? ਕਹਿੰਦੇ, ਅਸੀਂ ਮੁੰਡੇ ਵਾਲੇ ਆ, ਤੁਸੀਂ ਸਾਡਾ ਪੁੱਤਰ, ਸਾਡਾ ਬੱਚਾ ਤੁਸੀਂ ਦਮਾਦ ਬਣਾਇਆ ਹੈ ਕਿ ਨੌਕਰ ਬਣਾ ਕੇ ਰੱਖਿਆ ਉਹਨੂੰ? ਐਂ ਬੋਲਦੇ, ਤੁਸੀਂ ਉਹਦੇ ਤੋਂ ਜੋੜੇ ਚੜ੍ਹਵਾ ਰਹੇ ਹੋ, ਮੁੱਠੀ ਚਾਪੀ ਕਰਾ ਰਹੇ ਹੋ, ਇੱਥੇ ਟੋਕਰੇ ਚੁਕਾ ਰਹੇ ਹੋ। ਉਹ ਕੰਮ ਕਰਨ ਵਾਸਤੇ ਉਹਦੇ ਤਾਂ ਅੱਗੇ ਪਿੱਛੇ ਕੋਈ ਨਹੀਂ, ਉਹਨੂੰ ਤਾਂ ਵੇਖਣ ਵਾਲਾ ਕੋਈ ਨਹੀਂ, ਤੇ ਤੁਸੀਂ ਉਹਦੇ ਤੋਂ ਇੰਨਾ ਕੰਮ ਕਰਾਉਂਦੇ ਹੋ, ਇਸੇ ਕਰਕੇ ਦਮਾਦ ਬਣਾਇਆ। ਕਿਹੜਾ ਕਿਸੇ ਨੇ ਪੁੱਛਣਾ ਹੈ? ਗੁਰੂ ਅਮਰਦਾਸ ਮਹਾਰਾਜ ਬਾਬਾ ਬੁੱਢਾ ਸਾਹਿਬ ਨੂੰ ਕਹਿੰਦੇ, ਬਾਬਾ ਜੀ, ਜਾਓ ਭਾਈ ਜੇਠਾ ਜੀ ਨੂੰ ਬੁਲਾ ਕੇ ਲੈ ਆਓ।